ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਸੰਸਦ ਮੈਂਬਰ ਡਾਕਟਰ ਅਮਰ ਸਿੰਘ ਨੇ ਲੋਕ ਸਭਾ ਦੇ ਵਿੱਚ ਮਨਰੇਗਾ ਸਕੀਮ ਬਾਰੇ ਬੋਲਦਿਆਂ ਗ੍ਰਾਮੀਣ ਵਿਕਾਸ ਮੰਤਰੀ ਨੂੰ ਦੱਸਿਆ ਹੈ ਕਿ ਮੈਂ ਮਨਰੇਗਾ ਦਾ ਜਨਮਦਾਤਾ ਅਫਸਰ ਹਾਂ ਤੇ ਜਦੋਂ ਮਨਰੇਗਾ ਬਣਾਇਆ ਗਿਆ ਸੀ ਤਾਂ ਇੱਕ ਮਕਸਦ ਦੇ ਨਾਲ ਬਣਾਇਆ ਗਿਆ ਸੀ, ਪਰ ਅੱਜ ਇਸ ਸਕੀਮ ਦੇ ਉੱਤੇ ਰਾਜਨੀਤੀ ਹਾਵੀ ਹੋ ਗਈ ਹੈ। ਹੁਣ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
माननीय सदस्य डॉक्टर अमर सिंह जी।
ਧੰਨਵਾਦ ਮੈਡਮ ਸਭਾਪਤੀ ਜੀ, ਬਹੁਤ ਬਹੁਤ ਧੰਨਵਾਦ। ਮੇਰਾ ਸਬਜੈਕਟ ਅੱਜ ਮਨਰੇਗਾ ਹੈ। ਮੈਂ ਗ੍ਰਾਮੀਣ ਵਿਕਾਸ ਮੰਤਰੀ ਜੀ ਨੂੰ ਬੇਨਤੀ ਕਰੂੰਗਾ ਕਿ ਥੋੜਾ ਧਿਆਨ ਦੇਣ ਮੇਰੇ ਵੱਲ। ਮੈਡਮ, ਮੈਂ ਬਹੁਤ ਕਿਸਮਤ ਵਾਲਾ ਕਿ ਇਹਦੀ ਜਦੋਂ ਨਰੇਗਾ ਦੀ ਟਾਸਕ ਫੋਰਸ ਬਣੀ ਸੀ, ਮੈਂ ਉਹਦਾ ਮੈਂਬਰ ਸੀ। ਇਹਦੇ ਜਿਹੜੇ ਜਨਮਦਾਤਾ ਬਿਊਰੋਕਰੇਟਸ ਆ, ਉਹਨਾਂ ਵਿੱਚ ਮੈਂ ਸੀ ਤੇ ਮੈਂ ਉਹਦਾ ਸਾਰਾ ਇਤਿਹਾਸ ਜਾਣਦਾ ਨਰੇਗਾ ਦਾ, ਕਿਉਂ ਬਣਾਇਆ ਗਿਆ ਸੀ। ਗਰੀਬ ਲੋਕਾਂ ਲਈ ਇੱਕ ਸੇਫਟੀ ਨੈਟ ਬਣਾਇਆ ਸੀ, ਜੇ ਕੁਛ ਨਾ ਮਿਲੇ ਤੇ ਇਹ ਦਿੱਤਾ। ਲੇਕਿਨ ਪਿਛਲੇ 20 ਸਾਲਾਂ ਦੀ ਜੋ ਕੁਝ ਪ੍ਰੋਗਰੈਸ ਹੋ ਰਹੀ ਆ, ਉਹਦੇ 'ਚ ਇਹ ਆ ਕਿ ਇੰਨੀਆਂ ਟੈਕਨੀਕੈਲਿਟੀਜ਼ ਉਹਨਾਂ ਦੀ ਹਾਜ਼ਰੀ ਲਗਾਉਣ 'ਚ ਪਾਤੀਆਂ ਨੇ, ਸਿੰਪਲ ਅਟੈਂਡੈਂਸ ਵਿੱਚ ਉਹਨਾਂ ਦੀ ਪੇਮੈਂਟ 'ਚ ਇੰਨੀਆਂ ਟੈਕਨੀਕੈਲਿਟੀਜ਼ ਪਾ ਰਹੀਆਂ ਕਿ ਅੱਜ ਗਰੀਬਾਂ ਨੂੰ ਹਾਜ਼ਰੀ ਲਗਾਉਣਾ ਔਰ ਆਪਣੀ ਪੇਮੈਂਟ ਕੱਢਣਾ ਮੁਸ਼ਕਲ ਹੋਇਆ ਪਿਆ। ਮੰਤਰੀ ਜੀ, ਬੇਨਤੀ ਕਰੂੰਗਾ ਕਿ ਉਹਨੂੰ ਦੇਖੋ। ਦੂਸਰਾ, 100 ਦਿਨ ਅਸੀਂ ਉਦੋਂ ਬਣਾਏ ਸੀ, 20 ਸਾਲ ਬਾਅਦ ਘੱਟੋ ਘੱਟ 150 ਦਿਨ ਤਾਂ ਕਰ ਦਿਓ। ਉਹਦੀ ਮਜ਼ਦੂਰੀ 400 ਜਾਂ 500 ਰੁਪਇਆ ਘੱਟੋ ਘੱਟ ਕਰੋ। ਇਹ ਪੰਜਾਬ ਦੇ ਮਨਰੇਗਾ ਮਜ਼ਦੂਰਾਂ ਦੀ ਮੰਗ ਹੈ। ਤੀਸਰੀ, ਪੰਜਾਬ 'ਚ ਕੀ ਹੋਇਆ? ਇੰਨੀ ਜ਼ਿਆਦਾ ਰਾਜਨੀਤੀ ਹੋ ਗਈ ਆ ਮਨਰੇਗਾ 'ਚ, ਜਿਹੜੇ ਇੱਕ ਪਾਰਟਿਕੂਲਰ ਪਾਰਟੀ ਦੇ ਲੋਕ ਨੇ ਉਹਨਾਂ ਨੂੰ ਮਜ਼ਦੂਰੀ ਮਿਲੂਗੀ, ਉਹਨਾਂ ਦਾ ਮੇਟ ਬਣੂਗਾ, ਬਾਕੀ ਕਿਸੇ ਦਾ ਨਹੀਂ ਬਣੂਗਾ। ਮੈਂ ਮੰਤਰੀ ਜੀ ਨੂੰ ਕਹੂੰਗਾ ਕਿ ਪੰਜਾਬ ਦੀ ਮਨਰੇਗਾ ਨੂੰ ਡਿਟੇਲਸ ਵਿੱਚ ਦੇਖਣ ਔਰ ਮਨਰੇਗਾ ਜਿਹੜੇ ਲੋਕ ਮੰਗ ਰਹੇ ਉਹਨਾਂ ਨੂੰ ਮਜ਼ਦੂਰੀ ਦੇਣ, ਜਿਹੜੀ ਉਹਨਾਂ ਨਾਲ ਜ਼ਿਆਦਤੀ ਹੋ ਰਹੀ ਆ ਉਹਨੂੰ ਠੀਕ।